ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਸਾਡਾ ਵਿਸ਼ਾ ਹੈ ਜੀ, ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਾਨੂੰ ਉਸ ਦਾ ਫਲ ਕਿਉਂ ਨਹੀਂ ਮਿਲਦਾ? ਸਾਡਾ ਕੀਤਾ ਹੋਇਆ ਪਾਠ, ਸੇਵਾ ਦਾ ਫਲ ਕੋਈ ਹੋਰ ਕਿਵੇਂ ਲੈ ਜਾਂਦਾ ਹੈ? ਸੰਗਤ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਸੰਗਤਾਂ ਦੇ ਸਵਾਲ ਹੁੰਦੇ ਹਨ ਕਿ ਜਦੋਂ ਵੀ ਅਸੀਂ ਪਾਠ ਕਰਦੇ ਹਾਂ ਜਾਂ ਅਸੀਂ ਪਾਠ ਕਰਨ ਤੋਂ ਬਾਅਦ ਜਾਂ ਅਸੀਂ ਸਿਮਰਨ ਕਰਦੇ ਹਾਂ ਤਾਂ ਉਸ ਦਾ ਫਲ ਸਾਨੂੰ ਨਹੀਂ ਮਿਲਦਾ, ਫਿਰ ਵੀ ਦੁੱਖ ਹੀ ਮਿਲਦੇ ਹਨ। ਤਾਂ ਆਓ ਜਾਣਦੇ ਹਾਂ ਅਜਿਹਾ ਕਿਉਂ ਹੁੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਾਣਕਾਰੀ ਅਸੀਂ ਬਹੁਤ ਹੀ ਵਿਚਾਰਾਂ ਦੇ ਨਾਲ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਜਿਸ ਤਰ੍ਹਾਂ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਜਦੋਂ ਵੀ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਜਿਹੜੀ ਸਾਡੀ ਪਾਠ ਕਰਨ ਦੀ ਜਗ੍ਹਾ, ਸਿਮਰਨ ਕਰਨ ਦੀ ਜਗ੍ਹਾ ਹੈ, ਉਸ ਨੂੰ ਸ਼ੁੱਧ ਪਵਿੱਤਰ ਕਰਨਾ ਚਾਹੀਦਾ ਹੈ। ਭਾਵ ਕਿ ਉਹ ਜਗ੍ਹਾ ਇੱਕ ਅਜਿਹੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਰੋਜ਼ ਪਾਠ ਕਰੀਏ ਤਾਂ ਉਹ ਸਾਫ਼ ਸੁਥਰੀ ਜਗ੍ਹਾ ਹੋਵੇ ਤੇ ਅਸੀਂ ਪਹਿਲਾਂ ਉਸ ਥਾਂ ਦੇ ਉੱਪਰ ਜਿੱਥੇ ਅਸੀਂ ਪਾਠ ਕਰਨਾ ਹੈ, ਉੱਥੇ ਅਸੀਂ ਜਲ ਦੇ ਛਿੱਟੇ ਦਈਏ। ਨਾਲ ਹੀ ਨਾਲ ਅਸੀਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਉਸ ਜਗ੍ਹਾ ਦੇ ਉੱਪਰ ਸਾਨੂੰ ਰੱਖਿਆ ਚੱਕਰ ਬਣਾਉਣਾ ਚਾਹੀਦਾ ਹੈ। ਰੱਖਿਆ ਚੱਕਰ ਤੋਂ ਭਾਵ ਹੈ ਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜੋ ਭੂਤ ਪ੍ਰੇਤ, ਬੁਰੀਆਂ ਆਤਮਾ ਸਾਡੇ ਆਲੇ ਦੁਆਲੇ ਘੁੰਮਦੀਆਂ ਹਨ ਤੇ ਉਹਨਾਂ ਦੀ ਜੋ ਥਾਂ, ਜੋ ਸਪੇਸ ਹੈ, ਇਹਨਾਂ ਦੀ ਘੁੰਮਣ ਦੀ ਜਗ੍ਹਾ ਹੈ, ਉਹ ਸਾਡੇ ਆਲੇ ਦੁਆਲੇ ਹੀ ਹੁੰਦੀ ਹੈ। ਸਾਡੇ ਸ੍ਰਿਸ਼ਟੀ ਦੇ ਵਿੱਚ ਜੋ ਵੀ ਚੀਜ਼ਾਂ, ਬੁਰੀਆਂ ਸ਼ਕਤੀਆਂ ਘੁੰਮਦੀਆਂ ਨੇ, ਉਹਨਾਂ ਦੀ ਜਗ੍ਹਾ ਹਵਾ ਦੇ ਵਿੱਚ ਹੁੰਦੀ ਹੈ। ਇਸ ਲਈ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਵੀ ਕੋਈ ਜੀਵ ਪਾਠ ਕਰਦਾ ਹੈ ਤਾਂ ਕਈ ਵਾਰ ਜਿਹੜੇ ਪਾਠ ਹੁੰਦੇ ਹਨ, ਉਹਨਾਂ ਦਾ ਫਲ, ਸਿਮਰਨ ਦਾ ਫਲ ਉਹ ਆਸ-ਪਾਸ ਜੋ ਬੁਰੀਆਂ ਸ਼ਕਤੀਆਂ ਹਨ, ਉਹ ਲੈ ਜਾਂਦੀਆਂ ਹਨ, ਕਿਉਂਕਿ ਬੁਰੀਆਂ ਸ਼ਕਤੀਆਂ ਅਕਸਰ ਹੀ ਧਾਰਮਿਕ ਬੰਦਿਆਂ ਦੇ ਕੋਲ ਆਉਂਦੀਆਂ ਹਨ, ਉਹ ਆਪਣੀ ਮੁਕਤੀ ਚਾਹੁੰਦੀਆਂ ਹਨ। ਜਿਸ ਕਾਰਨ ਕਈ ਵਾਰੀ ਸੰਗਤ ਦਾ ਕੀਤਾ ਹੋਇਆ ਪਾਠ ਜਾਂ ਫਿਰ ਪਾਠ, ਸੇਵਾ ਜਾਂ ਸਿਮਰਨ, ਉਸ ਦਾ ਲਾਹਾ ਜੋ ਸਾਡੇ ਆਲੇ ਦੁਆਲੇ ਸਾਡੇ ਬ੍ਰਹਿਮੰਡ ਦੇ ਵਿੱਚ ਘੁੰਮਦੀਆਂ ਸ਼ਕਤੀਆਂ ਨੇ, ਭਾਵ ਕਿ ਜੋ ਬੁਰੀਆਂ ਸ਼ਕਤੀਆਂ ਨੇ, ਉਹ ਮੁਕਤੀ ਚਾਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਦਾ ਫਲ ਮਿਲਦਾ ਹੈ। ਪਰ ਅਜਿਹਾ ਕਰਨ ਤੋਂ ਪਹਿਲਾਂ, ਭਾਵ ਕਿ ਪਾਠ ਕਰਨ ਤੋਂ ਪਹਿਲਾਂ ਸਾਨੂੰ ਰੱਖਿਆ ਚੱਕਰ ਬਣਾਉਣਾ ਬਹੁਤ ਜ਼ਰੂਰੀ ਹੈ। ਰੱਖਿਆ ਚੱਕਰ ਭਾਵ ਜਦੋਂ ਵੀ ਅਸੀਂ ਜਿੱਥੇ ਵੀ ਬੈਠ ਕੇ ਪਾਠ ਕਰਨਾ ਹੈ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ? ਆਲੇ ਦੁਆਲੇ ਅੱਖਾਂ ਦੀ ਦ੍ਰਿਸ਼ਟੀ ਦੇ ਨਾਲ, ਜੋਤ ਦੇ ਨਾਲ ਉਸ ਜਗ੍ਹਾ ਨੂੰ ਮਾਪ ਲੈਣਾ ਹੈ। ਭਾਵ ਕਿ ਵਾਹਿਗੁਰੂ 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 ਕਰਕੇ ਅਸੀਂ ਉਸ ਅੱਖਾਂ ਦੇ ਨਾਲ ਉਸ ਦ੍ਰਿਸ਼ਟੀ ਨੂੰ ਦੇਖ ਲੈਣਾ ਹੈ। ਜਿਸ ਤੋਂ ਬਾਅਦ ਅਸੀਂ ਉਸ ਜਗ੍ਹਾ ਦੇ ਵਿੱਚ ਬੈਠਣਾ ਹੈ ਜਿੱਥੇ ਵੀ ਅਸੀਂ ਬੈਠਣਾ ਹੈ, ਉਹ ਕਮਰਾ ਸਾਫ਼ ਹੋਵੇ, ਸੋਫੇ 'ਤੇ ਹੋ ਗਿਆ ਹੋਵੇ, ਚਾਹੇ ਬੈੱਡਰੂਮ ਹੋਵੇ, ਉੱਥੇ ਆਸ-ਪਾਸ ਸਾਡੇ ਬਹੁਤ ਹੀ ਸਾਫ਼ ਸੁਥਰੀ ਜਗ੍ਹਾ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਹੀ ਉੱਥੇ ਜਲ ਦਾ ਛਿੜਕਾਅ ਵੀ ਕਰੋ ਅਤੇ ਉੱਥੇ ਸਾਨੂੰ ਪਾਠ ਕਰਨ ਸਮੇਂ ਜਲ ਵੀ ਰੱਖਣਾ ਚਾਹੀਦਾ ਹੈ ਅਤੇ ਉਸ ਜਲ ਦਾ ਛੱਟਾ, ਭਾਵ ਕਿ ਜਦੋਂ ਵੀ ਜਲ ਤੁਸੀਂ ਪਾਠ ਕਰੋਗੇ, ਪਾਠ ਕਰਨ ਤੋਂ ਬਾਅਦ ਜੋ ਜਲ ਹੈ ਉਸ ਜਲ ਦਾ ਛਿੜਕਾਅ ਤੁਸੀਂ ਘਰ ਦੇ ਵਿੱਚ ਕਰੋਗੇ ਤਾਂ ਜੋ ਬੁਰੀਆਂ ਸ਼ਕਤੀਆਂ, ਜੋ ਨੈਗੇਟਿਵਿਟੀ ਹੈ, ਉਹ ਖਤਮ ਹੋਏਗੀ। ਤੁਹਾਡੇ ਘਰ ਵਿੱਚ ਜੋ ਵੀ ਕੋਈ ਬੁਰੀ ਸ਼ਕਤੀ, ਆਤਮਾ ਤੇ ਕੋਈ ਲੜਾਈ ਕਲੇਸ਼ ਨਹੀਂ ਹੋਵੇਗਾ। ਸਾਧ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਇੱਕ ਬੇਨਤੀ ਹੈ ਜੀ, ਇਸ ਵੀਡੀਓ ਨੂੰ ਜ਼ਰੂਰ ਫੋਲੋ ਕਰਿਓ ਤੇ ਜੋ ਵੀ ਇੱਥੇ ਵਿਚਾਰ ਦਿੱਤੇ ਹਨ ਉਹਨਾਂ ਨੂੰ ਮੰਨਣ ਕੇ ਇੱਕ ਵਾਰੀ ਜ਼ਰੂਰ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।